ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਚੱਲੇ ਆਂਗੇ ਮੁੰਡਿਆਂ ਨੂੰ ਤਿਆਰੀ ਕਰਵਾਉਣ ਤੇ ਅੱਜ ਦੇਖਦੇ ਆਂਗੇ, ਕੱਲ ਜਿਹੜੇ ਆਏ ਨਹੀਂ ਸੀਗੇ ਮੁੰਡੇ ਤੇ ਅੱਜ ਉਹਨਾਂ ਨੂੰ ਆਪਾਂ ਰਗੜਾ ਲਾਵਾਂਗੇ। ਅੱਜ ਵਾਲੀ ਵੀਡੀਓ ਦੇਖਣ ਵਾਲੀ ਹੈਗੀ ਮਿੱਤਰੋ, ਤੇ ਸਾਰੀ ਵੀਡੀਓ ਨੂੰ ਦੇਖਿਓ, ਸਕਿੱਪ ਨਾ ਕਰਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਸਬਸਕ੍ਰਾਈਬ। ਦਿਖਾਉਣੇ ਆ ਤੁਹਾਨੂੰ ਫਿਰ ਅੱਜ ਤੇ ਦੇਖਦੇ ਆ ਅੱਜ ਕਿਹੜੇ ਕਿਹੜੇ ਆਉਂਦੇ ਹੈਗੇ। ਕਿਵੇਂ ਚੋਬਰੋ? ਸਤਿ ਸ੍ਰੀ ਅਕਾਲ ਬਾਈ। ਆ ਬੈਠੇ ਬਈ ਆਏ ਬੰਦੇ। ਇੱਕ ਤਾਂ ਆਹ ਮੁੰਡਾ ਨਹੀਂ ਆਇਆ ਸੀਗਾ, ਹਨਾ?
ਹਾਂ ਬਈ।
ਇੱਕ ਉਹ ਨਹੀਂ ਆਇਆ ਸੀ ਵਿਚਾਲੜਾ, ਇੱਕ ਉਹ ਨਹੀਂ ਆਇਆ ਸੀ। ਅੱਜ ਇਹਨਾਂ ਨੂੰ ਦੇਵਾਂ ਰਗੜਾ।
ਕਹਾਣੀ ਆਇਆ ਕ੍ਰਾਸ ਕੰਟਰੀ
ਯਾਰ, ਮੈਂ ਤਾਂ ਨਹੀਂ।
ਕੋਈ ਨਾ, ਕਿਆਰਾ ਜਿਹਾ ਵਧੀਆ ਹੋ ਰਿਹਾ ਹੈਗਾ ਹੁਣ ਨਾ ਤਾਂ ਉਹਦੇ 'ਚ ਬਾਹਲੀ ਪੀਕ ਆ। ਹੈਂ? ਇਹ ਕੰਮ ਗਿਆ ਸੀ, ਚੱਲ ਇਹਨੂੰ ਕੰਮ ਹੋ ਗਿਆ ਜ਼ਰੂਰੀ। ਸੋਨੂੰ ਤਾਂ ਕੋਈ ਕੰਮ ਨਹੀਂ ਸੀ ਨਾ? ਤੁਸੀਂ ਪੁਰਾਣੇ ਬੰਦੇ ਵੀ ਹੋ।
ਵੀ ਰਿਸ਼ਤੇਦਾਰੀ ਚ ਗਏ।
ਬਸ ਠੀਕ ਹੈ, ਤੁਹਾਨੂੰ ਅੱਜ ਤੁਹਾਡੇ ਫੱਫੜ ਨਾਲ ਮਿਲਾਵਾਂਗੇ ਅੱਜ। ਹੋਰ ਚਲੋ ਯਾਰ ਜਾਓ, ਕਿਲੋਮੀਟਰ ਕਿਲੋਮੀਟਰ ਜਾ ਆਇਓ ਸਾਰੇ ਚੰਗਾ। ਮਾਰ ਕੇ ਲਾਓ, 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 ਚਲੋ। ਚਲੋ, ਚਲੋ, ਪਿੱਛੇ ਜਾਇਆ ਕਰੋ, ਪਿੱਛੇ, ਪਿੱਛੇ, ਪਿੱਛੇ ਨੂੰ। ਹੈ 25 ਲਾਉਣੇ ਹੈਗੇ। ਤੇ ਜੰਪ ਦੇ ਕੇ ਹੈ ਸਮਾਰ ਕੇ, ਮੰਗੇ ਸਮਾਰ ਕੇ। ਚੱਲ, ਚੱਲ, ਚੱਲ। ਗਿਆਨੀ ਉਧਰ ਕੀ ਆ? ਖੇਡਾ ਪਈ ਜਾਂਦਾ ਉਧਰ ਕਿ ਭਰੂਪ ਆ ਰਿਹਾ? ਸਮਾਰ ਕੇ ਕਰਿਆ ਕਰੋ।
ਠੀਕ ਹੈ, ਠੀਕ ਹੈ, ਜੋਬਰ ਕਰਿਆ ਕਰੋ ਵਾਹਵਾ ਟਾਈਮ। ਸਮਾਰ ਕੇ ਕਰ, ਚਲੀ ਕਾਹਲੀ ਕਾਹਲੀ ਚੱਲ। ਚੱਲ ਚੱਲ ਕਰ ਕਰ, ਚੱਲ ਚੱਲ, ਸਮਾਰ ਕੇ ਕਰਿਆ ਕਰੋ। ਕਾਹਲੀ ਕਾਹਲੀ। ਆ ਕੀ ਆ ਓਏ, ਸਲਿੱਪ ਜੇ ਕੱਢੀ ਨਾ, ਕੀ ਆ ਇਹ? ਤੈਨੂੰ ਕਹਿਣਾ ਕਾਹਲੀ ਕਾਹਲੀ ਕਰੋ, ਸਮਾਰ ਕੇ ਕਾਹਲੀ ਕਾਹਲੀ ਚੱਲ। ਕਾਹਲੀ ਕਾਹਲੀ ਕਰੋ, ਕਾਹਲੀ ਕਾਹਲੀ। ਠੀਕ ਹੈ, ਠੀਕ ਹੈ, ਕਾਹਲੀ ਕਾਹਲੀ ਕਰੋ, ਚਲੋ। ਮੈਂ ਇੱਧਰ ਵੀ ਦੱਸ ਦੇਣਾ ਤੁਹਾਨੂੰ, ਸਮਾਰ ਕੇ ਜੇ ਕਿਸੇ ਨੇ ਨਾ ਕਰੀ ਨਾ, ਮੈਂ ਅੱਜ ਕੁੱਟੂਗਾ। ਪਹਿਲਾਂ ਦੱਸਦਾ ਤੁਹਾਨੂੰ,
ਪੁੱਠਾ ਕਰਦੀ ਪੁੱਠਾ, ਲੱਤਾਂ ਤਾਂ ਹਾਂ, ਮੂੰਹ ਥੱਲੇ।
ਬਹੁਤ ਲੱਛਣ ਕਰਦੇ। ਕਾਹਲੀ ਵੀ ਕਰ, ਕਾਹਲੀ ਕਰਨੀ ਆ, ਠੀਕ ਹੈ? ਇੱਥੋਂ ਲੱਤ ਲੈ ਕੇ ਜਾਣੀ ਆ, ਮੈਂ ਨਹੀਂ ਲੱਤ ਦੇਖ ਲਓ ਕਿੱਥੋਂ ਜਾਂਦੀ ਆ, ਇੱਥੋਂ ਚੜ ਕੇ ਐ ਤਾਹਾਂ ਤੋਂ।
ਓਏ ਸਰਜੀਤ ਕਿਹੜਾ ਬਾਂਹ ਦਾ ਜ਼ੋਰ ਰੱਖਿਆ ਕਰਨ ਵਾਲਾ, ਬਾਂਹ ਤਾਂ ਤੂੰ ਹਿਲਾਉਂਦਾ ਨਹੀਂ ਹੈਗਾ, ਬਾਂਹ ਤਾਂ ਹਿਲਾਉਂਦਾ ਨਹੀਂ ਹੈਗਾ।
ਜ਼ੋਰ ਹੀ ਨਹੀਂ ਹੈਗੀ ਬਾਂਹ ਦਾ।
ਐਂ ਕਰੇਗਾ,
ਆ ਹੋਊਗਾ।
ਤੁਹਾਨੂੰ ਮੈਂ ਕੀ ਦੱਸ ਕੇ ਹਟਿਆ?
ਐਂ ਕਰੇਗਾ, ਐਂ ਕਰੇਗਾ,
ਲੱਤਾਂ ਤਾਂ ਜਾਂਦੀ, ਉਹ ਲੱਤ ਤਾਂ ਨਹੀਂ ਜਾਂਦੀ ਤੇਰੀ।
ਮਾਰ ਕੇ ਕਰੋ, ਚਲੋ ਚਲੋ, ਮੈਂ ਕਰਾਈ ਚੱਲੂ ਅੱਜ, ਸਿਖਾ ਕੇ ਹਟੂ ਤੁਹਾਨੂੰ, ਬਣਾਉ ਬੰਦੇ ਮੈਂ।
ਪਲਾਂਗ ਪੜਦਾ ਅੱਜ। ਉਹ ਗਿਆਨੀ ਬਾਈ ਜ਼ੋਰ ਲਾ, ਜ਼ੋਰ ਲਾ, ਐਂ ਨੀ
ਬਹੁਤ ਲੱਛਣ ਕਰ ਲਏ ਤੁਸੀਂ।
ਪੱਬ ਦੇ ਬੁੜਕੇ ਕਰੋ, ਪੱਬ ਦੇ ਬੁੜਕ ਕੇ।
ਮਾਰ ਕੇ ਕਰੋ, ਸਮਾਰ ਕੇ, ਪੱਬ ਤੇ ਵੜਕ ਕੇ।
ਪਹਿਲਾਂ ਭੰਗੜਾ ਪਵਾਨਾ।
ਛੱਡ ਦੇ ਇਹਨਾਂ ਨੂੰ ਆਉਣ।
ਕਿਸੇ ਨੂੰ ਨਹੀਂ ਆਉਂਦੀ ਇਹਨਾਂ ਨੂੰ।
ਆ ਜਾਓ ਦੁਬਾਰੇ।
ਤੇ
ਕਾਲੀ ਕਾਲੀ ਇੱਕ ਪੱਬ ਤੇ ਜਾਣਾ, ਕਾਲੀ ਕਾਲੀ ਇੱਕ ਪੱਬ ਤੇ, ਐ
ਮਾੜਾ ਜਿਹਾ, ਮਾੜਾ ਜਿਹਾ ਪਿੱਛੇ ਹੋ ਜਾਓ। ਇੱਕ ਦੂਜੇ 'ਚ ਲੱਤ ਨਾ ਵੱਜੇ, ਇੱਕ ਦੂਜੇ 'ਚ ਲੱਤ।
ਇੱਕ ਪੱਬ ਤੇ ਐ, ਕਾਲੀ ਕਾਲੀ ਚਲੋ।
ਸਪੀਡ ਸਪੀਡ ਪਲਾਂਗ ਛੋਟੀ, ਪਲਾਂਗ ਛੋਟੀ,
ਕਾਲੀ ਕਾਲੀ ਪਲਾਂਗ ਛੋਟੀ। ਦੁਬਾਰੇ ਆ ਜਾਓ ਕੁੜੀਆਂ ਇਸੇ ਪੱਬ ਦੀ। ਆ ਜਾਓ ਮੁੰਡਿਓ, ਬਸ ਆ ਜਾਓ, ਆ ਜਾਓ, ਆ ਜਾਓ, ਤੁਹਾਨੂੰ ਮੈਂ ਸਿਖਾ ਕੇ ਹੀ ਰਹੂੰ।
ਛੋਟੀ ਪਲਾਂਗ ਰੱਖੋ ਐ।
ਭੱਜੋ ਭੱਜੋ, ਚਲੋ ਉਧਰ ਹੀ ਚਲੋ, ਖੜੋ, ਲੈਣਾ ਬਣਾਓ,
ਤੂੰ ਜਾਣ ਕੇ ਵੱਡੀ ਪਲਾਂਗ ਜਾਣ ਕੇ ਲੱਭੀ ਲੰਮਾ ਲੈ ਜਾ ਕਰ ਇਹਨਾਂ ਨੂੰ ਲੰਮਾ।
ਬਣਾਓ ਲੈਣਾ। ਖੜੋ ਚੱਲਦੇ, ਖੜ ਜਾ ਤੂੰ, ਦੇਖ ਲੈ ਯਾਰ, ਖੜੋ।
ਇਹ ਵੱਡੀ ਪਲਾਂਗ ਪੜਦੇ ਆ।
ਛੋਟੀ ਪਲਾਂਗ ਤੇ ਛੋਟੇ ਛੋਟੇ ਮੈਂ ਕਿਵੇਂ ਗਿਆ ਸੀ ਤੇ ਮੈਨੂੰ ਦੇਖ ਲਓ, ਛੋਟੀ ਪਲਾਂਗ ਤੇ ਐ ਕਾਲੀ ਕਾਲੀ ਪੈਰ ਚੱਕਣਾ ਹੈ।
ਉਹਨਾਂ ਦੇ ਉਹ ਇਧਰੋਂ ਬੰਦ ਮੈਂ ਬੜਾ ਜ਼ੋਰ ਲਾਤਾ ਇਹਨੂੰ ਪੁੱਛੇ ਵੀ ਸਿਕਸ ਪੈਕ ਤੂੰ ਡੇਢ ਤੋਂ ਲਾਤਾ 150 ਸਿਕਸ ਪੈਕ ਲਾ ਕੇ।
ਚਲੋ ਕਾਲੀ ਕਾਲੀ, ਪੂਰਾ ਕਾਲੀ ਹੈ। ਮੰਗਿਆ ਕੱਲਾ ਤੂੰ ਦੂਜੀ ਲੱਤ ਤੇ ਗਿਆ, ਇੱਕ ਲੱਤ ਤੇਰੀ ਇੱਧਰਲੀ ਲੱਤ ਤੇ ਰਾੜ ਪਿਆ ਹੋਇਆ। ਤੂੰ ਸਾਰੇ ਦੇਖ ਕਿਹੜੀ ਲੱਤ ਤੇ ਗਏ ਆ, ਮੈਂ ਕਿਹੜੀ ਤੇ ਗਿਆ ਸੀ। ਚਲੋ ਖੱਬੀ ਦੇ ਹੁਣ, ਚਲੋ ਚਲੋ ਖੜੋ,
ਸਵੇਰੇ, ਅੱਜ ਸਵੇਰੇ, ਕੱਲ੍ਹ ਨੂੰ ਸਵੇਰੇ ਸੱਚ। ਉਹ ਤੁਹਾਡੀ ਵੀਡੀਓ ਬਾਹਰ ਕੀ ਦੇ ਸੀ ਨਾ ਜੰਮੂ।
ਕੱਟ ਕੱਟ ਕੇ ਲਾ ਦੀ ਜਾਂਗਾ।
ਜੰਮੂ ਵਾਲਾ ਨੇ ਕਹਾ।
ਲੰਮੀ ਪਲਾਂਗ ਨਹੀਂ ਕਾਲੀ, ਉਹ ਤਾਂ ਮੂਹਰੇ ਤੇਰੀ ਰੇਸ ਨਹੀਂ ਚੱਲ ਰਹੀ, ਉਹ ਕਰ ਛੋਟੀ ਪਲਾਂਗ ਤੇ ਜਾ, ਛੋਟੀ ਤੇ ਆ।
ਆ ਜੀ ਸਵੇਰੇ ਫਿਰ।
ਤੂੰ ਕਦੋਂ ਆ ਜੀ ਸਵੇਰੇ?
ਦੁਬਾਰੇ ਚਲੋ, ਖੜੋ ਉੱਥੇ।
ਕਰ ਲੈ ਚੱਲ
ਲੱਗ ਗਿਆ ਨਾ ਪਤਾ, ਲੱਗ ਗਿਆ ਨਾ ਕਿਵੇਂ ਬੜਕਣਾ ਪੱਬ ਤੇ, ਲੱਗ ਗਿਆ ਨਾ ਪਤਾ। ਚਲੋ ਜਾਓ,
ਜੀ ਤਾਂ ਅੰਦਰ ਹੀ ਭੇਜ ਦੇਣਾ।
ਪੱਬ ਤੇ ਨਹੀਂ ਬੜਕਣਾ ਹੁਣ। ਮੈਂ ਇੱਧਰੋਂ ਜਾ ਕੇ ਦਿਖਾ ਨਾ ਤੁਹਾਨੂੰ।
ਅਗਰ ਤਿੰਨ ਜਣਿਆਂ ਦਾ ਬੰਦ ਪੈਂਦਾ ਉਹਨਾਂ ਨੂੰ ਬਾਈ, ਉਹਨਾਂ ਦੇ ਜੋ ਉੱਥੇ ਥੱਲੇ ਆ ਗਿਆ, ਉੱਥੇ
ਤੁਸੀਂ ਐਂ ਚੱਕ ਕੇ ਇੱਥੋਂ ਚੱਕ ਲਈ ਨਾ ਇਹ ਲੱਤ, ਐਂ ਖੋਲ ਕੇ ਰੱਖਣੀ ਆ, ਐਂ ਚੱਕ ਕੇ
ਉਹ ਕਹਿੰਦਾ ਮੈਂ ਤੁਰ ਕੇ ਆਇਆ ਭਾਈ।
ਉਤਾਰਿਆ। ਜਿਵੇਂ ਇੱਥੋਂ ਉਹਨਾਂ ਦਾ ਘਰ ਆ, ਇੰਨਾ ਪਿੱਛੇ ਲਾਇਆ ਕਰਕੇ ਤੇ ਕਿੱਕੇ ਨਾ ਉਹਨਾਂ ਨੂੰ, ਫਿਰ ਇੰਨਾ ਗਾਹਾਂ ਜਾ ਕੇ ਚੜਾਇਆ ਕਰੀਏ ਤੇ ਕਿਲੋਮੀਟਰ ਪਾ ਜਾ ਕਿਤੇ ਤੁਹਾਨੂੰ ਹਨਾ।
ਐਂ, ਹਾਂ, ਜਿਵੇਂ ਮੈਂ ਜਾਈ ਜਾਂਦਾ। ਚਲੋ ਐਂ ਪੂਰੀ ਮੋਸ ਕੇ ਧਰਿਆ ਕਰੋ, ਮੋਸ ਕੇ ਖੋਲਿਆ ਕਰੋ। ਹਾਂ ਚਲੋ,
ਹਾਂ, ਇੱਥੇ ਇੱਥੇ ਤੇਲ
ਉਹ
ਹਾਂ ਹਾਂ,
ਪਵਾਉਣ ਲੱਗੇ ਤਾਂ ਨਹੀਂ।
ਮੋਸ ਕੇ ਖੋਲੋ ਐ, ਮੋਸ ਮੋਸ ਕੇ ਐ, ਐ ਫੇਰ ਮੋਸ ਕੇ ਗਾਹਾਂ ਐ, ਐ ਮਾਰਿਆ ਕਰੋ ਝੂਟਾ ਲੰਮੀ ਲੱਤ ਨੂੰ, ਮੋਸ ਕੇ ਹੈ ਸਿੱਧੀ ਹੈ, ਮੋਸ ਕੇ ਜਦੋਂ ਖੋਲਦੇ ਹੋ ਥੱਲੇ, ਉਹ ਲੰਮੀ ਨਾ ਧਰਿਆ ਕਰੋ, ਲੰਮੀ ਨਾ ਧਰਿਆ ਕਰੋ, ਲੱਤ ਨੂੰ ਖੋਲ ਕੇ ਧਰਿਆ ਕਰੋ।
ਉਹਦਾ ਸ਼ਾਟ ਲਾ ਜਾਣੇ ਉਹ। ਓਏ, ਉਹ ਕਾਗਜ਼ ਨੇ ਪਰੇ ਤੁਰਿਆ ਆਇਆ ਕਰੇ, ਉਹਦੇ ਹੱਥ 'ਚ ਕਾਗਜ਼ ਨੇ ਤੁਰਿਆ ਆਇਆ ਕਰੇ ਕਿਲੋਮੀਟਰ।
ਲੱਤ ਨੂੰ ਐ ਖੋਲ ਕੇ ਐ ਝੂਟਾ ਮਾਰਿਆ ਕਰੋ ਲੱਤ ਨੂੰ।
ਉਹ ਨਹੀਂ ਜਾਂਦਾ ਤੂੰ ਬਾਅਦ।
ਆ ਜਾਓ ਦੁਬਾਰੇ, ਦੱਸਦਾ ਤੁਹਾਨੂੰ ਅਗਲੀ ਭੱਜ। ਹੁਣ ਇਹਨੂੰ ਪੱਬ ਤੇ ਐ
ਜੰਪ ਇੰਨਾ ਕੀ
ਪੱਬ ਤੇ ਹੀ ਰਹਿਣਾ ਹੈ।
ਹਲ ਵੀ ਜੰਪ ਇੰਨਾ ਕੀ।
ਆਹ ਪੈਰ ਚੱਕ ਲੈਣਾ ਜਦੋਂ ਐ, ਆਦੇ ਆਹ ਪੈਰ ਚੱਕ ਲੈਣਾ, ਐ ਚੱਕਣ ਸਾਰੀ ਨਾਲ ਹੀ ਧਰਨਾ, ਐ ਝੂਟਾ ਮਾਰਦੇ ਰਿਹਾ ਕਰੋ, ਐ ਪੰਪ ਰੱਖਿਆ ਕਰੋ ਸਰੀਰ ਨੂੰ, ਐ ਐ ਐ ਚੱਕ ਕੇ ਨਾ ਨਾਲ ਐ ਇਹਨੂੰ ਤਾਂ ਐ ਕਰਨੋਂ ਹਟੇ ਨਾ ਕਰੋ। ਜਿਹੜਾ ਪੈਰ ਧਰ ਲਿਆ ਕਰੋ ਥੱਲੋਂ ਨੂੰ ਐ ਕਰਨ ਲੱਗ ਜਾ ਕਰੋ। ਚੱਕਣ ਦੀ ਨਾ ਕੋਸ਼ਿਸ਼ ਕਰਿਆ ਕਰੋ, ਛੇਤੀ ਛੇਤੀ ਪੰਪ ਕਰੀ ਜਾਇਆ ਕਰੋ ਸਰੀਰ ਨੂੰ।
ਉਹ ਤੂੰ ਹਾਂ ਪੀਕੋ ਕਰੀ ਫਿਰਦਾ, ਉਹ ਇੱਕ ਥਾਂ ਪੰਪ ਦਿਆ ਕਰ, ਕਾਲੀ ਭੱਜਣ ਦੀ ਕੀ ਲੋੜ ਆ?
ਉਹ ਇੱਕ ਲੱਤ ਤੇ ਵਜਨ ਰੱਖਿਆ ਕਰੋ ਤੇ ਤੋਲ ਕੇ ਰੱਖਿਆ ਕਰੋ ਲੱਤ ਤੇ ਵਜਨ, ਜਿਹੜੀ ਤੇ ਖੜ ਜਾਂਦੇ ਹੋ ਉਹ ਤੇ ਲੱਤ ਨੂੰ।
ਖੜਦੀ ਨਹੀਂ ਇਹ, ਖੜਦੀ ਨਹੀਂ।
ਇੱਧਰ ਝਾਕੋ ਮੇਰੇ ਬੰਨੀ ਉਰਾਂ, ਇੱਥੇ ਆ ਦੇ, ਮੈਂ ਪੱਬ ਤੇ ਖੜਾ ਨਾ, ਆ ਮੇਰੀ ਲੱਤ ਫ੍ਰੀ ਆ। ਇਹਨੂੰ ਕਿਉਂ ਕੜਾਉਣੇ ਹੁੰਦੇ ਨਾਲ? ਇੱਥੇ ਜਦੋਂ ਵਜਨ ਦੇ ਰੱਖਿਆ ਇਹਨੂੰ ਢਿੱਲੀ ਰੱਖੋ ਲੱਤ ਨੂੰ, ਇਹਨੂੰ ਐਂ ਕਰੀ ਚੱਲੋ। ਦੇ ਆਹ ਤਾਂ ਮੇਰੀ ਲੱਤ ਫ੍ਰੀ ਆ। ਜਦੋਂ ਐਂ ਕਰੀ ਜਾਉਂਗੇ ਇਹਨੂੰ ਕਿਵੇਂ ਖੋਲ ਕੇ ਧਰ ਲਓ ਐ, ਇੱਥੇ ਵਜਨ ਆ ਤੁਹਾਡਾ। ਹੁਣ ਜਦੋਂ ਆਹ ਲੱਤ ਤੇ ਵਜਨ ਆ ਗਿਆ ਦੇ, ਇਹਨੂੰ ਤਾਂ ਖੋਲ ਲਓ ਐ, ਕਿਵੇਂ ਕਿਵੇਂ ਕਰੀ ਚੱਲੋ ਇਹਨੂੰ, ਵਜਨ ਇੱਥੇ ਰੱਖੋ ਦੂਸਰੀ ਲੱਤ ਤੇ। ਤੁਸੀਂ ਇਹਨੂੰ ਐ ਕੜਾਉਣ ਲੱਗ ਗਏ ਨੇ, ਪਤਾ ਨਹੀਂ ਕੀ ਤੁਹਾਡੇ ਕੜਿੱਲ ਪੈਂਦੀ ਹੈਗੀ। ਪਕੜਾਇਆ ਨਾ ਕਰੋ ਇਹਨੂੰ ਨਾਲ, ਇੱਥੇ ਵਜਨ ਕਰ ਰੱਖਿਆ ਦੇ, ਇਹਨੂੰ ਖੋਲ ਕੇ ਧਰੀ ਆ। ਆਹ ਤਾਂ ਕਰਨੋਂ ਹਟੇ ਹੀ ਨਾ ਕਰੋ ਐ ਤਾਂ ਉਹ ਵੀ ਸਪੀਡ ਵਧੂ ਤੁਹਾਡੀ ਐ।
ਆਪਣੇ ਟਾਈਮ ਜਿਹਾ ਹਜੇ ਵੀ ਨਹੀਂ ਆਉਣ ਲੱਗਿਆ ਇੰਸਟਾਗ੍ਰਾਮ ਤੇ। ਤੇ ਬੂਸਟ ਜਿਹਾ ਲਾਉਣਾ ਪਿੱਛੇ ਵੀਡੀਓ ਤੇ ਪਹਿਲਾਂ ਜੇ ਸੱਤੇ ਬਸ ਲਾਉਣਾ।
ਐ ਆ ਬਾਹਾਂ ਪੈਰ ਬਾਹਾਂ ਦੀ ਆਉਂਦੀ ਹੁੰਦੀ ਹੈ, ਟ੍ਰੇਨਿੰਗ ਹੁੰਦੀ ਹੈ ਇਹ ਨਹੀਂ ਬੰਦੇ ਦੀ। ਐ ਐ ਇਹ ਚੀਜ਼ਾਂ ਸਟੈਪ ਖੋਲਦੀਆਂ ਹੁੰਦੀਆਂ ਨੇ। ਪੂਰੀ ਉੱਪਰ ਜਾ ਕੇ ਲੱਤ ਖੋਲਿਆ ਕਰੋ ਸਮਾਰ ਕੇ ਐ। ਆਹ ਦੇ ਮੇਰੀ ਲੱਤ ਕਿੱਥੇ ਜਾਂਦੀ ਆ ਐ। ਜੇ ਡੇਲੀ ਕਰੋਗੇ ਤਾਂ ਸਿੱਖੋਗੇ। ਆਇਓ, ਭੱਜਿਓ ਦੁਬਾਰੇ, ਖੜੋ ਉੱਥੇ।
ਭੱਜ ਕੇ ਭੱਜ ਕੇ ਖੜੋ।
ਤਾਂ 1600 ਵਧੀਆ ਚੜੀ।
15 ਵੀਡੀਓ ਸਾਰੀਆਂ ਪਈਆਂ ਨੇ।
15 ਕਿਵੇਂ?
ਆ ਵੀ ਮੇਰੀ 15 ਦਾ ਵਰਕ ਸ਼ੁਰੂ ਹੋਇਆ ਵੀਰੇ।
ਵਧੀਆ ਹੈ।
ਲੱਤ ਖੜਾ ਕੇ ਰੱਖਣੀ ਐ।
ਉਹ ਵੀ ਸ਼ੁਰੂ ਕਰ ਦਿੰਦੇ ਯਾਰ, ਉਹ ਤੋਂ ਵੀਡੀਓ ਕਿੰਨੀ ਕੁ ਕਰਦੇ ਉਹ ਤੋਂ ਬਾਅਦ?
ਉਦੋਂ ਬਾਅਦ ਚੱਲ
ਉਹ ਤੋਂ ਬਾਅਦ
ਸਾਰੇ
ਬਾਵਾ ਧਰਿਆ ਕਰੋ, ਬਾਵਾ
ਉਹ ਤੋਂ ਬਾਅਦ ਕੀ ਕਰਦਾ?
ਤੋਂ ਬਾਅਦ ਮੈਨੂੰ ਲੱਗਦਾ 5 ਪਾ
ਬਾਵਾ ਗਾਹਾਂ ਧਰਿਆ ਕਰੋ ਪੂਰਾ, ਜਿੱਥੇ ਤੱਕ ਜਾ ਸਕਦੇ ਹੋ। ਐ ਜੰਪ ਦੇ ਕੇ
ਐ ਆ ਗਿਆ ਓਏ। ਹਾਂ,
6 ਵਜੇ ਪਾਇਆ।
ਅੱਗੇ ਸਿੱਟਿਆ ਕਰੋ।
ਕਿਹੜੇ ਤੋਂ ਕੱਢਿਆ ਹੁਣ ਤੂੰ? ਹੱਥ ਨਹੀਂ 6 ਵਜੇ ਦੱਸਦਾ
ਹੱਥ ਨਹੀਂ 6 ਵਜੇ ਤੇ ਸਵੇਰੇ 6 ਵਜੇ ਪਾਇਆ ਇੱਕ ਦੁਪਹਿਰੇ ਪਾਇਆ।
ਨਾ, ਵੱਧ ਤੋਂ ਵੱਧ ਹੁਣ 8 ਵਜੇ ਦੀ ਖਬਰ ਇੱਕ ਵੱਜ ਗਈ ਪਾਉਣੀ ਸੀ।
ਇਹ ਤੁਸੀਂ ਉਹਦੇ ਕਰੀ ਸੀ, ਤੁਸੀਂ ਐ ਲੰਮਾ ਪੈਰ ਲੈ ਕੇ ਆਣਾ, ਐ ਨਹੀਂ ਜਾਣਾ ਪੈਰ ਐ
ਦੁਬਈ 'ਚ ਵੀ ਗਈ ਆ, ਮੋਹਾਲੀ 'ਚ ਵੀ ਗਈ ਆ, ਐਡੀ ਦੂਰ ਭੱਜ ਗਏ ਆਪਾਂ ਪੂਰੀ
ਬਾਹਰ
ਕਾਲੀ ਜਾਣਾ ਪੂਰਾ, ਠੀਕ ਹੈ?
ਚੜਾਈ ਆ ਯਾਰ।
ਸਾਰਾ ਤੋਂ ਚਾਰਾਂ
ਛੋਟੇ ਸਟੈਪ ਤੇ ਕਾਲੀ, ਲੱਤਾਂ ਲੱਤਾਂ ਬਾਬੂ ਨਾਲ, ਠੀਕ ਆ?
ਜਿਹੜੇ ਬੰਦੇ ਨੇ 55 ਸਾਲ ਦੇ ਨੇ ਵੀ ਦੇਖੀ
ਆ ਵੀ 45 ਆ 65 ਵਾਲਾ ਤਾਂ
ਲੱਤਾਂ ਦੀ ਸਪੀਡ ਹੋਣੀ ਚਾਹੀਦੀ ਹੈ ਪੂਰੀ ਐ
ਕੋਈ ਦਿੱਕਤ ਵੀ ਹੋਣਾ
ਪੱਬਾਂ ਤੇ।
ਮੈਂ ਥੋੜੀ ਜਿਹੀ
ਹੋਰ ਤੇਜ਼,
ਨਾ। ਤੂੰ ਹੁਣ ਐਂ ਦੱਸ ਯਾਰ ਵੀ ਇਹ ਹੁਣ ਕਿੰਨੇ ਵਜੇ ਪਾਵਾਂ ਮੈਂ?
ਠੀਕ ਆ, ਠੀਕ ਆ। ਹੈ
ਨਾ ਜੇ ਮੈਂ ਤੁਰਤ ਪੈਰੀ ਪਾ ਦਿਆਂ ਕਰਾਂ ਫਿਰ ਕੀ ਚੱਕਰ ਆ?
ਆ
ਫੇਰ ਭੁੱਲ ਜਾਂਦੇ ਨੇ।
ਪੱਬੀਆਂ ਖਿੱਚੀਆਂ ਜਾਂਦੀਆਂ ਨੇ,
ਬਾਹਰ ਨੂੰ ਬਾਹਰ ਨੂੰ ਵੀਡੀਓ ਵੱਧ ਚੜਦੀ
ਠੀਕ ਆ?
ਸ਼ਨੀਵਾਰ ਹੁੰਦਾ
ਸੀ,
ਹੂੰ
ਹੈ ਖਿੱਚੀਆਂ ਗਈਆਂ ਕਿ ਨਹੀਂ?
ਬਾਹਰ ਨੂੰ ਵੀਡੀਓ ਵਧੀਆ ਚੜਦੀ ਸੀ।
ਮਾਰ ਨੂੰ ਪਾਇਆ।
ਚਲੋ ਜਾਣਾ ਤੇਜ਼ ਆ,
ਫੋਟੋ ਜਾ ਕਰੇ।
ਡੇਲੀ
ਲੰਮੀ ਲੰਮਾ ਐ ਲੰਮਾ ਸਟੈਪ ਨਹੀਂ ਮਾਰਨਾ ਹੈ, ਠੀਕ ਆ?
ਇਹ ਤਾਂ 10 ਦਿਨ ਡੇਲੀ ਤੋਂ ਆ 4 ਦਿਨ ਫਰਾਈਡੇ, ਸੈਟਰਡੇ,
ਐ
ਇਹ 4 ਦਿਨ 6-6 ਵਜੇ
ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ, ਸ਼ਨੀਵਾਰ।
ਚਲੋ,
ਵੀ ਇਹ 4 ਦਿਨ 6-6 ਵਜੇ ਪਾਇਆ ਕਰਾਂਗੇ, ਹੱਥ ਨੇ ਵੀ ਚੱਕ ਲਈ
ਹਾਂ ਐ
ਅਰੇ ਤੂੰ ਵੀ ਪਤਾ ਕਿ ਇਹਦਾ ਕਿਤੇ ਦੂਰ ਚੱਜ ਨਾਲ ਤਾਂ ਆਹ ਦਿਨ
ਕਾਲੀ ਕਾਲੀ, ਲੰਮੀ ਨਾ ਧਰਿਆ ਕਰੋ ਪਰ
ਇਸੇ ਪਾਸੇ ਚੜਿਆ ਕਰੂਗੀ।
400 ਨੇ। ਹਾਂ, ਆਹ ਦਿਨ ਤੇਰੀ ਵੀਡੀਓ ਚੜੀਆਂ ਹੋਈਆਂ ਨੇ ਕੱਲ। ਤੂੰ 6 ਵਜੇ ਪਾ ਲਿਆ ਕਰ, ਡੇਲੀ ਪਾ ਲਿਆ ਕਰ ਭਾਵੇਂ।
ਹੱਥ ਨੇ ਪਤਾ ਕਰਾਂਗੇ ਤੜਕੇ।
ਆਪਣੀ ਡੇਲੀ ਦਾ ਹੀ ਪਾ ਲਿਆ ਕਰ, ਦੋ ਵੀਡੀਓ ਪਾਉਣਾ ਡੇਲੀ।
ਹੁਣ ਪਾਉਣ ਦਾ ਕੋਈ ਫਾਇਦਾ ਨਹੀਂ, ਦੋ ਪਾ
ਠੀਕ ਹੈ।
ਤੈਨੂੰ ਪਤਾ ਨਹੀਂ
ਮੈਂ ਤੁਹਾਨੂੰ ਪਾਉਣੀ ਹੈ ਵੀਡੀਓ।
ਪੱਬਾਂ ਤੇ ਰਹਿਣਾ, ਠੀਕ ਆ ਨਾ? ਚਲੋ
ਕਰਦੇ ਹੁਣ।
ਆ ਦੇ
ਪੂਰਾ ਕਾਲੀ ਨਾਲ ਵੱਜਣ ਪੈਰ, ਪੂਰਾ ਕਾਲੀ ਕਾਲੀ ਕਾਲੀ। ਚੱਲ
ਕਾਲੇ ਰੰਗ ਦੇ
ਹੁਣ ਦੱਸ ਹਾਈ ਤੇ ਕਰਤਾ ਹੁਣ ਉਹ ਟਾਈਮ ਲੱਗ ਰਿਹਾ ਹੈਗਾ, ਟਾਈਮ ਜਿਹਾ ਲੱਗ ਰਿਹਾ
ਬਸ ਤੇਰੇ ਵੀ ਟਾਈਮ ਦਾ ਪਾ ਲਿਆ ਕਰਨਾ।
ਜਿਵੇਂ ਆਪਾਂ ਐਂ ਜਾਈ ਜਾਂਦੇ ਆ
ਨਾ। ਹੁਣ ਇੰਨੇ ਵਜੇ ਵਧੀਆ ਪੂਰੀ ਚੜੂਗੀ।
ਇਹ ਤਾਂ ਨਹੀਂ ਕਹਿਣਾ ਕਿ 6 ਵਜੇ ਪਾ ਕੇ ਦੇ ਨਹੀਂ, ਹੱਥ ਨੂੰ 6 ਵਜੇ ਡੇਲੀ ਪਾ ਲਿਆ ਕਰ।
ਐ ਪੱਬ, ਫਿਰ ਇੱਧਰਲਾ ਮਾਰਨਾ, ਠੀਕ ਹੈ?
ਚਲੋ
ਉਵੇਂ ਜਾਣਾ,
ਫਿਰ ਦੋ ਟਾਈਮ
ਮੈਂ ਤੜਕੇ ਆਪੀ ਪਾ ਦੂੰ
ਉਵੇਂ ਐ ਜਾਂਦੇ ਜਾਂਦੇ ਪੱਬਾਂ ਤੇ
ਹਾਂ ਨਹੀਂ ਕਰ ਲਾ, ਪਤਾ ਇਸ ਤਰ੍ਹਾਂ ਦੀ ਤੈਨੂੰ ਕੋਈ ਕਰਨ ਦੀ ਲੋੜ ਨਹੀਂ।
ਆਪੀ ਪੈ ਜਾ ਕਰੂ, ਮੈਂ ਇੱਧਰ ਕਰਕੇ ਛੱਡਦਾ ਕਰਾਂ।
ਐ ਵਿੱਚ ਦੀ ਇੱਕ ਪੱਬ ਚੱਕਣਾ, ਕਾਲੀ ਕਾਲੀ ਪੱਬ ਚੱਕ ਕੇ ਮਾਰਨਾ ਪੂਰਾ ਖਿੱਚ ਕੇ।
ਜੇ ਮੈਂ ਊਂ ਪਾਉਣੀ ਹੋਇਆ ਕਰੂ, ਊਂ ਵੀ ਪੈ ਜਾ ਕਰੂ। ਜਿੰਨਾ ਟਾਈਮ ਤਾਂ ਬਾਅਦ ਚ ਤੂੰ ਵੀ ਪਾ ਲਾ।
ਤਾਹਾਂ ਨਹੀਂ ਚੱਕਣਾ ਬਾਲਾ, ਚੱਕ ਐ ਮਾਰਨਾਗਾ ਐ।
ਕੀ ਕਹਿੰਦੇ ਉਹਨੂੰ? ਪੀਗਨ ਹੋਣਾ ਕਬੂਤਰ ਨੂੰ ਪੀਗਨ ਕਹਿੰਦੇ ਹੁੰਦੇ ਆ।
ਫੜੋ, ਆਜੋ।
ਪਤਾ ਵੀਰੇ
ਇਹ ਨਾ ਪਾ,
ਬਾਅਦ
ਬਾਅਦ ਚ ਮੈਂ ਸਿੱਖ ਲਿਆ ਤਾਂ ਮੈਂ ਆਪੇ ਪਾ ਦੂੰ।
ਪਾਈ ਦੇ ਨਾ ਹੁਣ ਸਾਲ ਚੱਲ ਬਾਅਦ ਚ
ਉਹਦਾ ਮੈਂ ਬਾਅਦ ਚ ਆ ਜਿਹੜਾ ਫੋਟੋ ਦਾ ਬੂਸਟ ਕਰੇ ਕੋਈ ਫੇਰ ਦੇਣਾ ਇੱਕ ਪੋਸਟ ਤੇ ਬੂਸਟ ਲੈਣਾ।
ਹਾਂ ਨਾ ਰਾਜ ਨੂੰ ਫਿਰ ਇਹ ਕਿਹੜਾ ਕੁਝ ਪਾਉਂਦੇ
ਮੈਂ ਊਂ ਗੱਲ ਕਰਦਾ ਫੇਰ ਹੀ ਉੱਠੂ ਨਾ।
ਹੁਣ ਤੇ ਆਪਾਂ ਬੂਸਟਰ ਲਵਾ ਦਾਂਗੇ ਇੱਕ ਵਾਰੀ।
ਵਧੀਆ ਚੱਲ ਰਿਹਾ ਆਹ।
ਵਧੀਆ ਸੀ ਤਾਂ
ਆਹ ਬੜੀ ਚੜੀ ਫਿਰ।
ਕਿੰਨੇ ਵਜੇ ਪਾਈ ਸੀ? ਕਿੰਨੇ ਵਜੇ ਪਾਈ ਸੀ?
ਇਹ ਟਾਈਮ ਟੂਮ ਨਹੀਂ ਮੈਨੂੰ ਪਤਾ, ਮੈਂ ਚੱਕ ਲੈਣਾ। ਨਾ ਵਧੀਆ ਆਉਂਦਾ ਆਪਣੇ ਵੀਡੀਓ ਤੇ, ਸਾਰੀਆਂ ਦੀ ਵਧੀਆ ਆਉਂਦਾ,
ਕੀ ਪਤਾ ਨਹੀਂ ਕਰਦੇ ਉਹ ਵੀ ਕਿੰਨੇ।
ਸਾਰੀਆਂ ਦੀ ਵਧੀਆ ਆਉਂਦਾ, ਮੈਂ ਦੇਖਿਆ ਫਿਰ।
ਚਲੋ ਭੱਜ ਕੇ ਜਾ।
ਅੱਛਾ, ਆਪਾਂ ਨੂੰ ਠੀਕ ਆ 70 ਫੋਨ ਕਰਨਾ ਸਾਡੇ ਕੋਲ ਜੇ ਆਪਾਂ ਟਾਰਗੇਟ 500 ਨਹੀਂ ਰੱਖਿਆ ਸੀ ਉਹਦਾ, ਉਹ ਤੋਂ
ਗੋਡਾ ਬਾਹਰ ਨਹੀਂ ਕੱਢਣਾ।
ਹਾਂ, ਬਣ ਕੇ ਤੇ ਵਧੀਆ ਵਧੀਆ ਚੱਲ।
ਬਾਅਦ 75 ਬਣ ਗਏ।
ਥੱਲੇ ਜਾ ਕਰ ਗੋਡਾ ਮਾੜਾ ਜਿਹਾ। ਥੱਲੇ ਹੈ ਖੜਮਾ, ਗੋਡਾ ਥੱਲੇ ਰੱਖਿਆ ਕਰ। ਹੈ ਖੜਮਾ ਥੱਲੇ ਲੈ ਕੇ ਜਾਇਆ ਕਰ ਸਮਾਰ ਕੇ।
ਲਾਲਾ ਲੱਭੀ 6:30 ਹੋ ਗਏ ਲੱਭੀ ਓਏ।
ਚੱਲ ਚੱਲ, ਗਾਹਾਂ ਜਾਇਆ ਕਰੋ। ਨਾ ਠੀਕ ਆ, ਫਿਰ ਦੂਰ ਵਾਲੀ ਹੋ ਜਾਣਗੇ। ਚੱਲ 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 ਕਰੋ ਬਸ। ਚੱਲ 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 ਚੱਲ। ਚੱਲ ਚੱਲ ਕਾਲੂ ਕਰ।
ਮਿੱਤਰੋ, ਆਪਣੀ ਅੱਜ ਦੀ ਤਿਆਰੀ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਆਰਾ ਬਾਈ ਅੱਜ ਕਰੜਾ ਹੋ ਰਿਹਾ ਹੈਗਾ, ਵਾਹੁਣ ਵਾਲਾ ਹੋ ਰਿਹਾ, ਤਾਂਹੀਓ ਆਪਣੀ ਕਿਆਰੇ 'ਚ ਤਿਆਰੀ ਲੱਗੀ ਨਹੀਂ ਅੱਜ ਸਮਾਰ ਕੇ ਆਪਣੀ। ਤੇ ਆਪਣੇ ਫਰੰਟ ਰੋਜ਼ ਰਹਿ ਜਾਂਦੇ ਹੈਗੇ ਤੇ ਲਾਇਆ ਕਰਾਂਗੇ। ਚਲੋ ਦੁਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਤਿਆਰੀ ਕਿਵੇਂ ਲੱਗਦੀ ਆ ਤੁਹਾਨੂੰ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ, ਧੰਨਵਾਦ।